ਕੈਨੇਡਾ ਵੱਲੋਂ ਪੜ੍ਹਾਈ ਤੋਂ ਬਾਅਦ ਮਿਲਣ ਵਾਲੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਕੋਰਸਾਂ ਦੇ ਖੇਤਰਾਂ ਦੀ ਲਿਸਟ ਨੂੰ ਅਪਡੇਟ ਕੀਤਾ ਗਿਆ। ਇਹ ਨਿਯਮ ਉਹਨਾਂ ਵਿਦਿਆਰਥੀਆਂ ਤੇ ਲਾਗੂ ਹੋਣਗੇ ਜਿਨ੍ਹਾਂ ਨੇ ਸਟੱਡੀ ਪਰਮਿਟ ਦੀ ਅਰਜ਼ੀ 1 ਨਵੰਬਰ ਤੋਂ ਬਾਅਦ ਦਿੱਤੀ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਵੱਲੋਂ ਅਕਤੂਬਰ 2024 ਦੇ ਦੌਰਾਨ ਐਲਾਨ ਕੀਤਾ ਗਿਆ ਸੀ ਕਿ ਹਰ ਕੋਰਸ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਲਈ ਯੋਗ ਨਹੀਂ ਹੋਵੇਗਾ ਤੇ ਹੁਣ ਡਿਪਾਰਟਮੈਂਟ ਵੱਲੋਂ ਯੋਗ ਕੋਰਸਾਂ ਦੀ ਲਿਸਟ ਜਾਰੀ ਕੀਤੀ ਗਈ ਸੀ। ਲਿਸਟ ਦੇ ਵਿੱਚ ਖੇਤੀਬਾੜੀ, ਹੈਲਥ, ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ, ਬਿਜ਼ਨਸ ਅਤੇ ਟਰਾਂਸਪੋਰਟ ਖੇਤਰ ਸ਼ਾਮਲ ਨੇ। ਇਮੀਗ੍ਰੇਸ਼ਨ ਡਿਪਾਰਟਮੈਂਟ ਵੱਲੋਂ ਕੁਝ ਖੇਤਰਾਂ ਵਿੱਚ ਕਾਮੇ ਨਾ ਮਿਲਣ ਦੇ ਕਾਰਨ ਭਵਿੱਖ ਦੇ ਵਿੱਚ ਕਾਮਿਆਂ ਦੀ ਘਾਟ ਨੂੰ ਦੂਰ ਕਰਨ ਲਈ ਇਹ ਕਦਮ ਚੁੱਕਿਆ ਗਿਆ ਸੀ। ਡਿਪਾਰਟਮੈਂਟ ਦੇ ਵੱਲੋਂ ਅਪਡੇਟ ਕੀਤੀ ਗਈ ਲਿਸਟ ਵਿੱਚ 178 ਖੇਤਰ ਹਟਾ ਦਿੱਤੇ ਗਏ ਨੇ, ਜਦਕਿ 119 ਨਵੇਂ ਸ਼ਾਮਲ ਕੀਤੇ ਗਏ ਨੇ। ਦੱਸ ਦਈਏ ਕਿ ਕੈਨੇਡਾ ਵੱਲੋਂ ਪੜ੍ਹਾਈ ਤੋਂ ਬਾਅਦ ਵਰਕ ਪਰਮਿਟ ਲੈਣ ਲਈ ਕੋਰਸਾਂ ਦੀ ਚੋਣ ਉੱਤੇ ਲਗਾਈ ਗਈ ਇਹ ਸ਼ਰਤ ਹਰ ਪੱਧਰ ਦੀ ਪੜ੍ਹਾਈ ਉੱਪਰ ਨਹੀਂ ਹੈ। ਬੈਚਲਰ, ਮਾਸਟਰ ਡਿਗਰੀ ਜਾਂ PhD programme ਕਰਨ ਵਾਲੇ ਵਿਦਿਆਰਥੀ ਕਿਸੇ ਵੀ ਖੇਤਰ ਜਾਂ ਵਿਸ਼ੇ ਵਿੱਚ ਪੜ੍ਹਾਈ ਕਰਕੇ ਵਰਕ ਪਰਮਿਟ ਦੀ ਅਰਜ਼ੀ ਦੇ ਸਕਦੇ ਨੇ।